ਨਮਸਤੇ ਜੀ, welcome to Mandeep family vlog. ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਤੇ ਅੱਜ ਦੀ ਵੀਡੀਓ ਇਹ ਆ ਕਿ ਮੰਮੀ ਹੁਣੀ ਆ ਗਏ ਸੀ ਰਾਤੀ, ਜ਼ਿਆਦਾ ਹਨੇਰਾ ਹੋ ਗਿਆ ਤੇ ਮੰਮੀ ਹੁਣੀ ਆ ਗਏ ਆ ਤੇ ਮੈਨੂੰ ਆ ਆਉਂਦੇ ਹੀ ਝਿੜਕਾਂ ਪੈ ਗਈਆਂ। ਬਾਕੀ ਮੈਂ ਰੋਟੀ ਪਾਣੀ ਤੇ ਸਾਰਾ ਕਰ ਲਿਆ, ਇਹਨੂੰ ਵੀ ਖਵਾ ਦਿੱਤੀ ਆ ਤੈਨੂੰ, ਸਾਰਾ ਕੰਮ ਕਰ ਲਿਆ ਸੀ। ਬਸ ਬਿਸਤਰਾ ਜੇ ਉੱਧਰ ਪਿਆ ਸੀ, ਮੰਮੀ ਹੁਣੀ ਕਹਿੰਦੇ ਸੀ ਵੀ ਅਸੀਂ ਸੋਚਿਆ ਵੀ ਠੰਡ ਆ ਤੇ ਉੱਧਰ ਬਿਸਤਰੇ ਬੁਸਤਰੇ ਪਾਏ ਹੋਣਗੇ, ਅਸੀਂ ਜਾਂਦੇ ਆ ਵਿੱਚ ਵੜ ਜਾਵਾਂਗੇ। ਤੇ ਹੁਣ ਮੈਨੂੰ ਕੀ ਪਤਾ, ਮੈਂ ਕਿਹਾ ਇੱਧਰ ਹੀ ਵੜਨਾ ਉਹਨਾਂ ਸਾਨੂੰ ਸਾਹਮਣੇ ਕਮਰੇ, ਤੇ ਇਸ ਕਰਕੇ ਮੈਨੂੰ ਥੋੜੀਆਂ ਜਿਹੀਆਂ ਝਿੜਕਾਂ ਪੈ ਗਈਆਂ। ਤੇ ਹੁਣ ਜੀ ਸਵੇਰ ਦਾ ਟਾਈਮ ਆ ਤੇ ਕਿੰਨਾ ਟਾਈਮ ਹੋਇਆ ਮੈਨੂੰ ਪਤਾ ਨਹੀਂ।
ਟਾਈਮ ਵੱਜ ਵਾ ਗਿਆਰਾਂ ਵਜੇ।
ਰੋਟੀ ਪਾਣੀ ਖਾ ਲਈ ਆ ਜੀ, ਕੰਮ ਕੁਮ ਸਾਰਾ ਕਰ ਲਿਆ ਹੈ। ਤੇ ਹੁਣ ਜੀ ਕੱਲ੍ਹ ਵਾਸਤੇ ਅਹ, ਰਾਤ ਦੀ ਸਬਜ਼ੀ ਵਾਸਤੇ ਮੰਮੀ ਕਹਿੰਦੀ ਵੀ ਉੱਧਰੋਂ ਉਹ ਕੀ ਕਹਿੰਦੇ ਆ, ਮੇਥੀ ਆ, ਤੇ ਉਹ ਮੇਥੀ ਜਿਹੜੀ ਆ ਨਾ ਤੋੜ ਲੈਂਦੇ ਤੇ ਉਹ ਬਣਾ ਲਾਂਗੇ ਆਲੂ ਪਾ ਕੇ।
ਮੇਥੜੀ।
ਤੇ ਉਹ ਚੱਲਦੇ ਮੰਮੀ ਵੱਲ। ਉਧਰ ਵਾਲੀਆਂ ਗਲਾਸੀਆਂ ਭਾਜੀ ਤੁਸੀਂ ਉੱਥੇ ਛੱਡਤੀਆਂ।
ਕੋਈ ਨਹੀਂ, ਆ ਜਰਾ ਧੁੱਪਾਂ ਧੱਪਾਂ ਲੱਗਣਗੀਆਂ, ਫਿਰ ਸੇ- ਲਾ ਦੇਣੀ ਆ ਅੱਗ।
ਸਾਰਿਆਂ ਨੂੰ ਲਾ ਦਿਓ ਫਿਰ ਇਕੱਠਾ ਕਰਕੇ ਇੱਕ ਵਾਰ।
ਹਾਂ, ਫਿਰ ਸਾਰਿਆਂ ਨੂੰ ਅੱਗ ਲਾ।
ਮੰਮੀ, ਉਹ ਵੀ ਮੇਥੀ ਕਿੱਡੀ ਵੱਡੀ ਵਿੱਚ ਆ ਵੀ ਮੇਥੀ।
ਆਹੋ, ਇਹਨੂੰ ਸਾਰੇ ਨੂੰ ਤੋਂ ਦੋ ਲੈ ਆਈ, ਮੈਂ ਲਿਆਂਦੀ ਕਰਦੇ ਤੇ ਵੱਢ ਆ, ਤੈਨੂੰ ਫੜਾ ਇਹਨੂੰ।
ਹੂੰ ਲੱਭੋ ਦਾ ਸੂਟ ਕਿੰਨਾ ਸੋਹਣਾ ਬਣਿਆ, ਸੋਹਣਾ ਸੂਟ ਬਣਾਇਆ ਨਾ।
ਉਹ ਕੱਦ ਸਿੱਧੀ ਸਿੱਧਾ ਠੁੱਕ ਗਈ ਵਿੱਚ।
ਆਹੋ ਅੜੀਏ, ਧੁੱਪ ਤੇ ਲੱਗਣ ਨਹੀਂ ਡਈ ਇਹਨਾਂ ਦਾ।
ਇਹ ਤਾਂ ਮੰਮੀ ਡਈ ਆ ਜੀ, ਮੰਮੀ ਮੇਥਰੀ ਤੋੜਨ। ਆਹ ਵੇਖੋ, ਮੇਥਰੀ ਬੜੀ ਵੱਡੀ ਹੋ ਗਈ।
ਨਹੀਂ, ਮੇਥਰੀ ਦੇ ਵਿੱਚ ਥੋੜੀ ਜਿਹੀ ਮੇਥਰੀ ਲੱਗੇ, ਦੋ ਵਾਰ ਤੋੜ ਲਈ ਆ।
ਓਏ ਠੰਡ ਬੜੀ ਆ ਜੀ, ਸਾਡੀਆਂ ਮਰਚਾਂ ਦੇ ਸਰ ਭਰੁੱਸ ਗਈਆਂ ਨੇ, ਸਰ ਭਰੁੱਸ ਗਏ ਸਾਰਾ ਕੁਝ ਜੋ ਵੀ ਆ।
ਸਭ ਕੁਝ ਸੜ ਪੜੂਸ ਗਿਆ ਆ।
ਆਹ ਮੰਮੀ, ਇੱਥੇ ਕਿੱਡੀ ਵੱਡੀ ਹੋ ਗਈ ਦੀ ਆ।
ਹਾਂ,
ਦੀਦੀ ਜੀ ਵੇਖਿਆ ਕਰੋ।
ਇੱਕ ਤੁਸੀਂ ਰਸਾਂ ਦੀ ਮਠਿਆਈ ਵੀ ਬਣਾਈ ਸੀ।
ਹਾਂ, ਬਣਾਈ ਵੇਖੀ,
ਹਾਂ।
ਬਣਾ ਕੇ ਵੇਖਿਓ ਤੁਸੀਂ।
ਇੱਧਰ ਲਸਣ ਹੋ ਗਿਆ ਜੇ।
ਬਣਾ ਕੇ ਵੇਖੋ ਵੇਖੀ ਨਾ ਜੋ ਰਸਗੁੱਲੇ ਬਣਦੇ ਆ।
ਲੋਹੜੀ ਲੋਹੜੀ ਤੋਂ ਬਾਅਦ ਪੰਦਰਾਂ ਸੋਲਾਂ ਚ ਇਹਨੇ ਜਿਹੜਾ ਨਾ ਕਰ ਦੇਣਾ, ਉਦੋਂ ਨੂੰ ਹੋ ਜਾਣਾ ਇਹ।
ਸੱਚੀ ਬਣ ਗਈ ਨੀ ਰਸਗੁੱਲਿਆਂ ਵਾਲੀ ਆ ਵੇ ਰਸਗੁੱਲੇ ਬਣੇ।
ਇੱਧਰ ਕੁਝ ਵੀ ਨਹੀਂ ਉੱਗਿਆ, ਆਲੂ ਉੱਗ ਗਏ ਆ।
ਇਹ ਹਿਮਾਚਲੀ ਡਿਸ਼ ਆ ਨਾ, ਮੇਰੀ ਭੈਣ ਕਹਿੰਦੀ ਉੱਧਰ ਬਣਾਉਂਦੇ ਆ।
ਆਲੂ ਦਾ ਕਰ ਦੇਣਾ ਕੰਮ।
ਹੂੰ
ਇਹਨੂੰ ਫੜ ਕਰਦੇ ਤੇ ਵੱਢ।
ਕੀ ਵੱਢਣਾ?
ਸਾਰੇ ਹੀ ਵੱਢਣਾ ਆ।
ਹਾਏ, ਫਿਰ ਮੈਂ ਤਾਂ ਕਰ ਦੇਣਾ।
ਇਹਨੂੰ ਬਰਬਾਦ ਨਹੀਂ ਕਰਨਾ, ਇਹਨੂੰ ਸਾਰਾ ਵੱਢਣਾ ਆ।
ਤੁਸੀਂ ਕਰ ਕਰਦ ਨਾਲ ਫਿਰ ਵੱਢੋ ਭੈਣ ਜੀ। ਹਾਂਜੀ ਭੈਣ ਜੀ, ਤੁਸੀਂ ਕਰਦ ਨਾਲ ਵੱਢੋ।
ਹਾਂਜੀ ਭੈਣ ਜੀ। ਹਾਂਜੀ ਵੀਰ ਜੀ।
ਮੂੰਹ ਠੰਡ ਲੱਗ ਜਾਂਦੀ ਬਾਈ।
ਪਹਿਲੇ ਦਾਤਰੀ ਨਾਲ ਸਾਰੀ ਵੱਢ ਹੀ ਲੈਂਦੇ ਆ ਹਨਾ, ਤੇ ਫਿਰ ਪੁੰਗਰ ਜਾਏਗੀ, ਫਿਰ ਬਣਾ ਲਾਂਗੇ ਹਨਾ।
ਹਾਏ, ਕਿੰਨੀ ਵਧੀਆ ਤੋੜਨ ਦਾ ਮਜ਼ਾ ਆਉਂਦਾ ਹੱਥ ਨਾਲ ਹਨਾ।
ਇਹ ਮੇਥੀ ਤੇ ਨਹੀਂ ਇਹ ਤੇ ਮੈਣਾ ਏ।
ਕੂਲੀ ਕੂਲੀ ਉਹ ਕੂਲੀ ਕੂਲੀ ਮੱਕੀ ਹੈ ਵਿੱਚ ਮੇਥੀ ਵੀ ਹੈਗਾ, ਮੇਥੀ ਆ
ਜਿਹੜੇ ਬੂਟੇ ਨਹੀਂ ਨਾ ਇਹੋ ਜਿਹੜੇ ਬੂਟੇ ਨਹੀਂ ਨਾ ਉੱਗੇ, ਉਹ ਹੁਣ ਉੱਗਣ ਡਏ ਮੇਥੀ ਦੇ।
ਮੇਥੀ। ਆਹੋ, ਮੇਥੀ ਜਿਹੜੀ ਰਹਿ ਗਈ ਨਾ ਉਹ ਹੋਈ ਓ ਮੰਮੀ ਆ।
ਹੂੰ ਲੈ ਅਤੁਲ ਕਰਦੇ ਕਿੱਥੇ ਈ ਓ?
ਇੰਨਾ ਹੇਠੋਂ ਆਲੂ ਕਿੱਦਣ ਨਿਕਲਣੇ,
ਅਤੁਲ ਕਰ
ਓਏ ਕਰਦੇ ਠੁਕੀ ਓਏ ਵਿੱਚ
ਕਿੱਦਣ ਕੱਢਣੇ ਮੰਮੀ ਆਲੂ? ਕਿੱਦਣ
ਫੜਾਈ ਸ਼ਿਵਾਨੀ।
ਓਏ।
ਕੱਢਣੇ ਮੰਮੀ ਆਲੂ?
ਉਹ ਮਿਰਚਾਂ ਵੀ ਸੜੀ ਗਈ ਦੀਆਂ ਸ਼ਿਵਾਨੀਆਂ, ਵੇਖ ਮਿਰਚਾਂ ਵੀ ਸੜ ਗਈਆਂ।
ਮੰਮੀ, ਆਲੂ ਕਿੱਦਣ ਕੱਢਣੇ ਆ?
ਹੂੰ ਆਲੂ ਅਜੇ ਨਹੀਂ
ਆਲੂ ਕਿੱਦਣ ਕੱਢਣੇ?
ਇੱਧਰ ਮਰਚਾਂ ਸੜ ਗਈਆਂ ਜੀ, ਉਹ ਵੇਖੋ, ਉਹ ਮਰਚਾਂ ਸੜ ਗਈਆਂ ਆਹ ਵਾਲੀਆਂ।
ਕੱਢਣੇ, ਅਜੇ ਅਗਲੇ ਮਹੀਨੇ ਕੱਢਣੇ ਆਲੂ। ਆਹੋ, ਬੈਂਗਣ ਵੀ ਅਤੁਲ ਪਏ ਨਹੀਂ, ਝੂਠੇ ਝੂਠੇ ਫੁੱਲ ਪੈ ਪੈ ਕੇ ਨਾ।
ਝੂਠੇ ਝੂਠੇ ਫੁੱਲ ਪਾ ਕੇ।
ਆਹੋ, ਝੂਠੇ ਝੂਠੇ ਫੁੱਲ ਪੈਂਦੇ ਹੀ ਆਵੇ, ਮਿਰਚਾਂ ਦੇ ਬੂਟੇ ਹੀ ਸੜ ਗਏ ਦੇ।
ਮੈਂ ਕਿਹਾ ਇਹਨੂੰ ਕੱਟ ਕੇ ਬਣਾ ਅ, ਲ- ਕਰ ਲੈਂਦੇ ਆ ਨਾ, ਫਿਰ ਚੁਣ ਲਾਂਗੇ। ਪਤਾ ਕਿਉਂ ਏਦਾਂ ਨਾ ਸਾਡੇ ਉਹ ਫੇਰ ਹੋ ਜਾਊਗੀ ਤੇ ਫੇਰ ਵੱਢ ਲਾਂਗੇ ਹਨਾ।
ਹੂੰ।
ਓਹੋ, ਤੇ ਸਣੇ ਉਹਦੇ ਆ ਗਈ ਆਵੇ। ਵੈਸੇ ਲਾਈ ਦੀ ਤੇ ਇਦਾਂ ਹੀ ਆ।
ਇਹ ਮੈਣਾ ਹੈ
ਬਤਾਉ ਨਹੀਂ ਹੋਏ, ਬਤਾਉ ਹੋਇਆ ਕੋਈ ਮੰਮੀ ਨਿੱਕਾ ਜਿਹਾ ਕੋਈ ਹੈਗਾ।
ਸ਼ਨੀ, ਇਹ ਮੈਣਾ ਹੈ ਹੈ। ਆਹੋ, ਉਹ ਤੂੰ ਬਣਾ ਬੜੀ ਤਗੜੀ ਦਾਤਰੀ।
ਹੈ ਯਾਰ, ਕਿੰਨਾ ਸੋਹਣਾ ਲੱਗਣ ਡਿਆ ਇੰਨਾ।
ਪਰ ਮੈਂ ਆਪਣੀ ਉਂਗਲ ਵੱਢ ਲਾਂ।
ਬਣਾ ਤੇ ਕਿੱਥੋਂ ਪੱਲੀ ਅੜ ਲਈ ਪੱਲੀ।
ਫੁੱਲ ਤੇ ਪਏ ਆ, ਪਰ ਪਤਾ ਨੀ ਕੀ ਗੱਲ ਹੁੰਦੇ ਕਿਉਂ ਨਹੀਂ, ਇਹ ਪਤਾ ਨੀ ਕੀ ਵਜ੍ਹਾ ਹਨਾ।
ਆ ਲੈ ਮੰਮੀ, ਆ ਵੀ ਲੈ ਲਾ, ਆ ਵੀ ਲੈ ਲਾ। ਉੱਥੇ ਜਾ ਕੇ ਚੁਗ ਲਾਂਗੇ ਘਰ,
ਲੈ ਆਵੇ, ਚੁਣਵੇਂ ਚੁਣਵੇਂ ਤੋੜ ਕੇ ਤੋੜ ਕੇ ਤੇ ਬਹਿ ਗਈ ਏ। ਇਹ ਨੀ ਵੀ ਮੈਂ ਸਾਰੀ ਕਰ ਕਰ ਲਾਂ।
ਅੰਦਰ ਜਾ ਕੇ ਵੇਖ ਲਾਂਗੇ ਨਾ।
ਅੰਦਰ ਜਾ ਕੇ ਕੀ ਵੇਖਣਾ? ਓਨਾ ਹੀ ਵਕਤ ਤੂੰ ਪਾ ਦੇਣਾ ਅੰਦਰ ਜਾ ਕੇ।
ਹਾਏ, ਪਰ ਚੁਗਣੀ ਤੇ ਪੈਣੀ ਆ ਚੰਗੀ ਤਰ੍ਹਾਂ।
ਹਾਂ, ਚੁਗਣਾ ਤੇ ਪੈਣਾ ਹੀ ਏ, ਇਹ ਮੈਣਾ ਏ, ਟਾਈਮ ਵੀ ਬੜਾ ਲੱਗਣਾ ਨਾ।
ਤੇ ਮੰਮੀ, ਆਲੂ ਕਦੋਂ ਕੱਢਣੇ ਆ? ਹਾਂ ਮੰਮੀ, ਆਲੂ ਕਦੋਂ ਕੱਢਣੇ ਆ?
ਮੇਰਾ ਇਰਾਦਾ ਸੀ ਵੀ ਚੱਲ ਅੱਜ ਦਾਲ ਬਣਾਵਾਂਗੇ, ਪਰ ਮੈਂ ਕਿਹਾ ਚੱਲ ਇਹ ਵੀ ਪੱਕਣ ਡਿਆ ਨਾ, ਹੈ ਬੜਾ ਵਧੀਆ ਹਰਿਆ ਹਰਿਆ।
ਮੰਮੀ। ਹੂੰ ਹੂੰ ਆ ਤੂੰ ਦਾਲ ਰੱਖ ਲਈ, ਬਾਕੀ ਅਸੀਂ ਖਾ ਲਾਂਗੇ ਆਪਣੇ ਲਈ, ਹੈਨਾ?
ਮੈਂ ਕਿਹਾ ਚੱਲ ਬਣਾ ਲੈਨੇ ਆ।
ਹੈਨਾ, ਅਸੀਂ ਆਪਣੇ ਲਈ
ਆਹੋ ਅਤੁਲ, ਮੈਂ ਕਿਹਾ ਕਿਤੇ
ਹੂੰ।
ਬਣਾ ਕੇ ਖਾ ਲਾਂਗੇ।
ਅਤੁਲ ਨੂੰ ਇਹ ਅਤੁਲ ਨਹੀਂ ਖਾ ਸਕਦਾ, ਤੂੰ ਵੀ ਖਾਈਏਗਾ।
ਆਲੂ ਵਾਸਤੇ ਮੰਮੀ ਆਲੂ। ਓਏ ਮੰਮੀ, ਮਿਰਚਾਂ ਵਾਲਾ ਸਾਰਾ ਸੋਹਣਾ ਕਰ ਦਿੰਦੀ ਮੰਮੀ।
ਨਹੀਂ, ਮੈਂ ਨਹੀਂ, ਮੈਂ ਨਹੀਂ ਖਾਣੇ।
ਅਤੁਲ ਵੀ ਖਾਏਗਾ, ਅਤੁਲ ਨੂੰ ਕੀ ਹੈ? ਅਤੁਲ ਨਾ ਖਾਏਗੇ।
ਨਾ।
ਕੋਈ ਨਹੀਂ, ਤੇਰੀ ਬੁੱਢੀ ਆ ਗਈ, ਤੈਨੂੰ ਸਭ ਕੁਝ ਖਵਾ ਦੇਣਾ। ਹੁਣ ਤੂੰ ਆਕੜ ਕਰਨਾ, ਖਾਣ ਛੱਡ ਕੇ ਹੋਸ਼ ਨਹੀਂ ਰਹਿੰਦੀ ਵੀ ਖਾਣਾ ਵੀ ਕੀ ਹੈ।
ਸਾਰਾ ਕੁਝ ਮੁੜ ਕੇ ਖਾਂਦੇ ਆ, ਹੁਣ ਹੀ ਨਖਰੇ ਕਰਦੇ ਆ। ਹਾਂ
ਉਹਨੇ ਨੇ ਕਹਿਣਾ ਕੰਜਰਾ ਖਾਣੀ ਹੈ ਤੇ ਖਾ, ਨਹੀਂ ਤੇ ਤੇਰੀ ਮਾਂ ਨੇ ਜਿਹੜਾ ਤੈਨੂੰ ਗਜਾਇਆ ਉਹਦੇ ਕੋਲ ਜਾ,
ਹਾਂ, ਹੁਣ ਵੇਂਦਾ ਕਿੱਦਾਂ ਆ?
ਜਿਹੜਾ ਤੈਨੂੰ ਗਜਾਇਆ ਨਾ।
ਦੇ ਜਵਾਬ।
ਦੇ ਜਵਾਬ ਹੁਣ,
ਹੁਣ ਵੇਂਦਾ ਕਿੰਨਾ ਕਿੱਦਾਂ?
ਹੁਣ ਦੇ ਜਵਾਬ।
ਮੰਮੀ, ਉਹ ਵੀ ਆਲੂਆਂ ਦੇ ਤੇ ਆ ਕਿੱਡੇ ਕਿੱਡੇ ਵੱਡੇ ਹੋ ਗਏ ਪੱਤੇ।
ਅਸੀਂ ਤੇ ਤੇਰਾ ਲੜ ਵੇਨੇ ਨਾ, ਬੁੱਢੀਆਂ ਨਹੀਂ ਵੇਂਦੀਆਂ।
ਆਹੋ, ਉਹ ਵੀ ਉਧਰ ਉਹ ਵੀ ਕਿੰਨਾ ਸੋਹਣਾ ਲੱਗਣ ਡਿਆ ਵੀ, ਛਤਰੀਆਂ ਜੀਆਂ ਹਨਾ, ਹਿੱਲਣ ਡੀਆਂ।
ਹੂੰ।
ਮੇਰੀ ਫੂਕਣਾ ਕਿੱਥੇ ਲੈ ਜਾਣਾ, ਹਵਾ ਨਾਲ ਹਿੱਲਣ ਡੀਆਂ। ਪਾਲਕ ਨਹੀਂ ਤੇਰੀ ਸਾਰੀ ਸੜ ਸੁੜ ਗਈ ਏ। ਹਾਂ,
ਆਹ ਵੇ ਵਿੱਚ ਸੰਚਰੇ ਵੀ ਵੱਢੀ ਜਾਣ ਡਈ ਏ।
ਸੋਚਿਆ ਕੱਢ ਛੱਡਣਾ ਵਿੱਚ, ਵਾਹਵਾ ਹੀ ਹੋ ਜਾਣੀ ਆ ਹਨਾ।
ਚੱਲ ਕੋਈ ਨੀ, ਮੈਂ ਹੁਣ ਜਾ ਕੇ ਨਾ ਤੇ ਫਿਰ ਵਿਹਲੇ ਭਾਂਡੇ ਭੁੰਡੇ ਚ ਮਾਂਜਣੇ, ਰਸੋਈ ਸਾਫ਼ ਕਰਨੀ ਹੈ ਜੇ।
ਵਾਹਵਾ ਮੈਂ ਬਿਸਤਰਾ ਰੱਖਣਾ ਸੀ ਉੱਧਰ, ਰੱਖਿਆ ਨੀ।
ਫਿਰ ਉਹ ਵਿਹਲੇ ਹੋਏ ਕੇ ਕਰ ਲਾਂਗੇ ਨਾ, ਫਿਰ ਦੋਵੇਂ ਲੱਗ ਪਾਂਗੇ ਨਾ ਇਸੇ ਕੰਮ ਹੀ।
ਹਾਏ ਨੀ ਹਵਾ ਬੜੀ ਹੋਇਆ, ਬੜੀ ਆਉਣ ਡਈ ਆ। ਆਹ ਤੇਰੀ ਸੋਂਚਲ ਜੀ ਜਿਹੜੀ ਨਾ ਵਿੱਚ, ਇਹ ਬੜੀ ਆ।
ਹੂੰ ਉਹ ਵੇ ਉਹ ਵੇ ਢੇਰ ਲੱਗੇ ਸੰਚਲ ਦੇ।
ਚੱਲ ਤੂੰ ਸਿੱਧਾ।
ਉਹ
ਹਾਂ, ਮੈਂ ਕੱਢ ਦਿੰਦੀ, ਤੂੰ ਇੱਥੋਂ ਵੱਢ ਲਈ ਸਿੱਧਾ ਸਿੱਧਾ। ਹਾਂ,
ਆ ਵਿੱਚ ਪਾਲਕ ਵੀ ਓ।
ਜੇ ਇੰਨਾ ਕਿ ਵੱਢ ਕੇ ਲਿਆਂਤਾ ਆ, ਠੀਕ ਹੈ, ਇਹਨੂੰ ਬਾਅਦ ਵਿੱਚ ਹੁਣ ਚੁਗਾਂਗੇ।
ਮੰਮੀ ਜੀ ਚੁਗਣ ਲੱਗੇ ਆ, ਹੁਣ ਮੇਥੀ ਚੁਗ ਲਈਏ। ਕੀ ਕੱਢਣਾ ਮੰਮੀ? ਆ ਚੀਰੇ ਆ ਕੀ ਵਿੱਚ ਆ ਨਹੀਂ ਕੱਢਣੇ?
ਤੇ ਫੱਟੀ ਲੈ ਆਸ਼ਵਾਨੀ ਏਦਾਂ ਪਿੱਠੇ ਹੈਂ?
ਆ ਕੱਢਣੇ ਆ।
ਇਹ ਕੀ?
ਆ ਜਿਹੜਾ ਵਿੱਚ ਆ ਕੀ ਇਹਦਾ ਨਾਂ?
ਆਵੇ ਇੱਥੋਂ ਆਵੇ, ਇੰਨਾ ਏਦਾਂ ਲਈ ਜਾਣਾ।
ਕੱਲਾ ਕੱਲਾ ਆ ਵੇਖ, ਬਸ ਏਦਾਂ ਚੁਗਣੀ ਆ, ਚੁਗੀ ਦੀ ਆ ਬਸ ਏਦਾਂ।
ਚੁਗਣੀ ਨੀ ਨਾ ਉਹ ਆ ਡੰਡੇ ਉਹ ਵੀ ਨੇ ਨਾ ਪੱਕੇ ਦੇ ਵੀ ਆ।
ਨਹੀਂ ਨਹੀਂ, ਪੱਕੇ ਨਹੀਂ ਡੰਡੇ ਹੈਗੇ, ਸਾਰੀ ਕੂਲੀ ਆ।
ਤੇ ਆਵੇ ਬੈਠੇ ਜਾਈਏ ਕਿੱਥੇ?
ਚੱਲ ਕਰੀ ਜਾ।
ਆਈ ਤਾਂ ਸਹੀ ਬੈਠੇ ਆ ਭਰਾ, ਤੂੰ ਵੀ ਨੀਗਾ
ਹੁਣ ਬਸ ਬੰਦ ਕਰ ਦੀ, ਬਾਕੀ ਐਡਿਟ ਕਰ ਲੂੰਗੇ ਜਿੱਦਾਂ
ਹਾਂ,
ਬੈਂਦਾ ਚਾਨ ਨਾਲ।
ਮਰਜ਼ੀ। ਚੱਲੇ ਓਏ।
ਆਈ ਤਾਂ ਸਹੀ ਬੈਠੇ ਆ।
ਇੱਥੇ ਹੀ ਆ। ਉਹਨੂੰ ਕਿੱਦਾਂ ਹੁੰਦਾ ਆ? ਉਹ ਕਿੱਥੇ ਚੱਲ ਗਿਆ ਈ? ਉਹਨੂੰ ਕੋਈ ਵਿਚਾਰੇ ਨੂੰ ਕਿਤੇ ਘਰੋਂ ਫੇਰਾ ਵੀ ਨਹੀਂ ਮਾਰਨ ਦਿੰਦਾ ਹੈਗਾ, ਤੇ ਆਪ ਆਪ ਬੈਠਾ ਰੋਟੀ ਵੀ ਖਾ ਲੈਂਦਾ।
ਉਹਨੂੰ ਕਹਿੰਦਾ ਮੈਂ ਆਇਆ ਬੁਰਸ਼ ਕਰਾਵਾਂ, ਮੈਂ ਆਇਆ ਹੀ ਹੁਣ ਮੈਂ
ਹਾਂ, ਉਹਨੂੰ ਕਹਿੰਦਾ ਮੈਂ ਆ ਗਿਆ ਈ, ਮੈਂ ਹਟਿਓ ਉਹਨੂੰ ਦੱਸ ਕਹੀ ਜਾਂਦਾ ਤਾਂ ਉਹ ਵਿਚਾਰਾ ਜਦੋਂ ਮਾੜਾ ਮਾੜਾ ਜਿਹਾ ਇੱਧਰ ਹੋਏ ਤਾਂ ਉਹਨੂੰ ਕਹਿੰਦਾ ਚੱਲ ਗਿਆ ਹੀ ਹੋਏ, ਚੱਲ ਗਿਆ ਹੀ ਹੋਏ। ਏਦਾਂ ਦੇ ਕੰਮ ਕਰਦਾ ਈ ਤਾਂ ਆਪ ਉਹਨੂੰ ਕਿਤੇ ਜਾਣ ਨਹੀਂ ਦਿੰਦਾ।
ਉਹਨੂੰ ਜਾਣ ਨੀ ਦਿੰਦਾ। ਤੇ ਜਦੋਂ ਉਹ ਸਕੂਲੇ ਚਲ ਗਿਆ ਫਿਰ ਵੀ ਤੇ ਇਹਨੇ ਰਹਿਣਾ ਹੀ ਆ।
ਹਾਂ, ਆਪੇ ਨਾਲ ਮਗਰ ਲੈਣ ਚੱਲ ਜਾ ਕਰੂਗਾ ਉਹਨੂੰ। ਉਹਨੂੰ ਵਿਚਾਰੇ ਨੂੰ ਟਿਕਣ ਨਹੀਂ ਦਿੰਦਾ। ਮੰਮੀ, ਹਾਲੋ ਕਿੱਦਾਂ ਦੀ ਹੁੰਦੀ? ਏਦਾਂ ਦੀ ਤੇ ਨਹੀਂ ਹੁੰਦੀ ਕਿਤੇ ਹਾਲੋ?
ਹੈਂ? ਆਹੋ ਆਹੋ, ਇਸ ਤਰ੍ਹਾਂ ਦੀ ਹੁੰਦੀ ਹਾਲੋ, ਪਰ ਇਹ ਹਾਲੋ ਨਹੀਂ, ਇਹ ਹੈ ਉਹ ਆ ਬੂਟੀ ਜੀ ਆ ਧਨੀਏ ਜਿਹੀ ਵਰਗੀ ਜਿਹੜੀ ਇਹ ਬੂਟੀ ਹੈ, ਹਾਲੇ ਨਹੀਂ ਉਹ ਹਾਲੋ ਤੋਂ ਉੱਚ ਹੁੰਦੀ ਹੈ, ਜਿਹੜੇ ਉਹ ਨਹੀਂ ਹੁੰਦੇ ਸਟਾਲੇ ਜੇ,
ਖੱਟੇ ਵੀ ਹੋ ਗਏ।
ਸਟਾਲੇ ਚ ਹੁੰਦੀ ਹੈ ਹਾਲਿਓ। ਆਹ ਹਾਲੋ ਜਿਹੜੀ ਬੜੀ ਗਰਮ ਹੁੰਦੀ ਹੈ ਨਾ, ਬੜੀ ਲੋਕੀ ਬਣਾਉਂਦੇ ਆ ਹਨਾ।
ਹੂੰ, ਪਿਛਲੀ ਵਾਰੀ ਬਣਾਈ ਸੀ ਨਾ
ਆ ਪਿਛਲੀ ਵਾਰੀ ਬਣਾਈ, ਸਵਾਦ ਬਣੀ ਹੈ ਨਾ ਉਸ ਤਰ੍ਹਾਂ।
ਆਲੂ ਪਾ ਕੇ, ਕਹਿੰਦੇ ਗਰਮ ਹੁੰਦੀ, ਸਿਆਲਾਂ ਨੂੰ ਖਾਓ ਨਾ, ਗੋਡੇ ਗਿੱਟੇ ਜਿੰਨਾਂ ਦੇ ਦਰਦ ਕਰਦੇ ਸਹੀ ਰਹਿੰਦੀ।
ਹੂੰ, ਸਹੀ ਰਹਿੰਦੇ ਆ। ਇਹ ਸਹੀ ਹੁੰਦੀ ਹੈ ਨਾ,
ਹੂੰ, ਗਰਮ ਚੀਜ਼ ਤਾਂ ਹਰ ਇੱਕ ਸਿਆਲਾਂ ਨੂੰ ਸਹੀ ਹੁੰਦੀ ਆ।
ਸਹੀ ਹੁੰਦੀ ਹਾਂ, ਗਰਮ ਸ਼ੈ ਹਰ ਇੱਕ ਹੀ ਸਹੀ ਹੈ।
ਹੂੰ, ਲੋਕਾਂ ਨੇ ਭਾਂਡੇ ਵੀ ਬਣਾ ਲਏ ਤੇ ਸਾਡੀ ਮੰਮੀ ਲੇਟ ਹੀ ਬੜਾ ਕਰਨ ਦੀ, ਸਾਰਾ ਸਿਆਲ ਲੰਘ ਚੱਲਾ। ਬਣਾਉਣ ਖੋਣਾ ਹੀ ਮੰਮੀ ਨਾਂ ਨਹੀਂ ਲੈਣ ਦੀ।
ਕੋਈ ਨੀ ਬਣਾ ਦੇਣਾ। ਚੱਲ ਘਿਓ ਤਾਂ ਬਥੇਰਾ ਹੁਣ ਹੋ ਗਿਆ ਆ।
ਘਿਓ ਵਾਧੂ ਅੜੀ, ਤੂੰ ਬਸ ਬਣਾਉਣ ਦੀਆਂ ਤਿਆਰੀਆਂ ਕਰ।
ਆਹੋ, ਬਣਾਉਂਦੇ ਆ, ਤੈਨੂੰ ਕਹਿੰਦੇ ਆ ਲਿਆ ਸਮਾਨ। ਸਾਰੀਆਂ ਗਰਮੀਆਂ ਭਾਂਡੇ ਗਾ ਜਿਹੜੇ ਆ ਤੇ ਹੁਣ ਸਿਆਲ ਸਿਆਲ ਆ ਤੈਨੂੰ ਭਾਂਡੇ ਨਹੀਂ ਬਣਾਏ।
ਹੁਣ ਸਿਆਲ ਆਇਆ ਤਾਂ ਹੁਣ ਬਣਾਉਂਦੇ ਨਹੀਂ ਆ, ਗਰਮੀਆਂ ਸਾਰੀਆਂ ਚ ਬਣਾ ਛੜਿਆ।
ਗਰਮੀਆਂ ਸਾਰੀਆਂ ਹੀ ਗਰਮੀ ਵਾਲਾ ਬਣਾ ਬਣਾ ਖਾ ਲਿਆ।
ਹਾਂ, ਵਿੱਚੇ ਪੱਠੇ ਵੀ ਵੱਢ ਲਿਆਂਦੇ ਭੈਣ ਜੀ ਤੁਸੀਂ ਤੇ।
ਤੇ ਉਹ ਫਿਰ ਪੱਠੇ ਹੀ ਹੋਣੇ ਸ਼ਦਣੇ ਨਾਲ ਉਹਨੂੰ ਉੱਥੇ ਇਸ ਤਰ੍ਹਾਂ ਤਾਲੀ ਤੇ ਜਾਣੀ ਨਹੀਂ ਸੀ ਤੇ ਪੱਠੇ ਹੀ ਹੋਣੇ।
ਲੈ ਮੰਮੀ, ਮੇਰੇ ਕਿਉਂ ਖਿਲਾਰੀ ਜਾਂਦੀ ਹੱਥੋਂ?
ਤੂੰ ਹੁਣ ਇਸ ਤਰ੍ਹਾਂ ਬਹਿ ਕੇ ਰਮਾਨ ਨਾਲ ਚੁਗ ਹਾਂ।
ਮੁੜ ਕੇ ਹੈ ਕਿੰਨੀ ਬੜੀ ਆ, ਤੇ ਜਦੋਂ ਤ- ਤੜਕਾ ਲਾਉਣਾ ਉਦੋਂ ਲੱਭਣੀ ਨਹੀਂ, ਉਦੋਂ ਮਾਸਾ ਕੁ ਹੋ ਜਾਣੀ ਆ ਪਰ ਪੂੰਜੀ ਜੀ।
ਹਮ ਸ਼ਿਵਾਨੀ, ਸਾਗ ਵੀ ਬਣਾਈਏ ਜਾਂ ਕੱਲ ਬਣਾ ਲਈਏ ਜਾਂ ਪਰਸੋਂ ਬਣਾ ਲਈਏ ਨਾ ਲੋਹੜੀ ਤੋਂ ਪਹਿਲਾਂ।
ਸਾਗ
ਮੈਂ ਲੋਹੜੀ ਵਾਲੇ ਦਿਨ ਨਹੀਂ ਬਣਾਉਣਾ।
ਕਿਉਂ?
ਨਾ ਸਾਰਾ ਦਿਨ ਮੁੜ ਕੇ ਸਾਗ ਨੂੰ ਲੱਗੇ ਰਹੀਦਾ ਠੰਡ ਵਿੱਚ। ਉਦੋਂ ਉਦੋਂ ਠੰਡ ਵੀ ਜ਼ਿਆਦਾ ਨਹੀਂ, ਭਾਵੇਂ ਮੀਂਹ ਮੂੰਹ ਪੈ ਜਾਏ।
ਮੁੱਲ ਲਿਆਉਣਾ ਪੈਣਾ ਭੈਣ ਜੀ,
ਗਰਮ ਮੌਸਮ ਇਸ ਤਰ੍ਹਾਂ ਦਾ ਖਰਾਬ ਜਿਹਾ ਹੋਇਆ ਏ।
ਘਰਾਂ ਵਾਲੇ ਨਹੀਂ ਦਿੰਦੇ, ਹੁਣ ਮੁੱਲ ਲਿਆਉਣਾ ਪੈਣਾ। ਘਰਾਂ ਵਾਲੇ ਨਹੀਂ ਦਿੰਦੇ, ਹੁਣ ਮੁੱਲ ਲਿਆਉਣਾ ਪੈਣਾ ਸਾਨੂੰ।
ਕੱਲ ਲੁਧਿਆਣੇ ਮੀਂਹ ਪੈਣ ਡਿਆ ਏ।
ਹੈਂ,
ਹੂੰ।
ਇੱਥੇ ਨਾ ਮੀਂਹ ਵਾਂਗੂ ਪੈਂਦਾ ਸਹੀ ਆ, ਫੂੜ ਫੂੜ ਜੀ ਡਿੱਗਦੀ ਰਹਿੰਦੀ ਆ ਹਨਾ।
ਹਾਂ, ਲੁਧਿਆਣੇ ਮੀਂਹ, ਆਹੋ ਆਹੋ, ਲੁਧਿਆਣੇ ਮੀਂਹ ਪੈਣ ਡਿਆ ਸੀ। ਸ਼ਨੀ, ਬਰਬਾਦ ਨਾ ਕਰ ਤੂੰ, ਸਹੀ ਸਹੀ ਚੁੱਕ ਇਸ ਤਰ੍ਹਾਂ ਸਿੱਧੀ ਸਿੱਧੀ।
ਹੈ ਉਹ ਵੀ।
ਇਹ ਬਰਬਾਦ ਕਰ ਦਿੰਦੀ, ਚੁੱਕ ਚੁੱਕ ਕੇ ਉਹਨੂੰ ਹਿਲਾਈ ਜਾਂਦੀ ਆ ਵੇਲਾ। ਅੰਨੀ ਤੂੰ ਸਿੱਧਾ ਸਿੱਧਾ ਕਿਉਂ ਲੱਭਣ ਡਈ ਤੂੰ ਬਾੜਾ ਉੱਤੋਂ?
ਹਾਏ ਹਾਏ, ਮੈਂ ਸਿੱਧਾ ਸਿੱਧਾ ਲੱਭਾ ਨਹੀਂ ਮੈਨੂੰ ਇਹੋ ਜਿਹਾ, ਮੇਰਾ ਦਿਲ ਨਹੀਂ ਕਰਦਾ ਹੈਗਾ ਅੜੀਏ।
ਦਿਲ ਕਿਉਂ ਨਹੀਂ ਕਰਦਾ?
ਮੇਰਾ ਦਿਲ ਕਰਦਾ ਸਿੱਧੀ ਸਿੱਧੀ ਜਿਹੜੀ ਵੱਡੀ ਆ ਉਹਨੂੰ ਬਣਾਉਣ ਨੂੰ ਕਰਨ
ਹਾਂ, ਸਿੱਧੀ ਸਿੱਧੀ। ਹੁਣ ਮੈਂ ਤੈਨੂੰ ਪ੍ਰੈਸ ਨਾ ਮਾਰਦਾ?
ਨੂੰ। ਪ੍ਰੈਸ ਮਾਰ ਲਿਆ ਤੂੰ।
ਪ੍ਰੈਸ ਮਾਰ ਦਿੰਨੇ। ਸ਼ਿਵਾਨੀ, ਸਿੱਧੀ ਨਾ ਗਾਹ ਪਾਉਣ ਬਹਿ ਜਾਂਦੀ ਏ, ਫਿਰ ਮੁੜ ਕੇ ਪਤਾ ਨਹੀਂ ਲੱਗਦਾ। ਇਸ ਤਰ੍ਹਾਂ ਸਿੱਧੀ ਸਿੱਧੀ ਆਵੇ ਸਗੋਂ ਵਧੀਆ, ਮੁੱਠੀਆਂ ਸਾਰੀਆਂ ਮੈਂ ਸਵਾਰੀਆਂ ਰੱਖੀਆਂ, ਸਿੱਧੀ ਸਿੱਧੀ ਰਮਾਨ ਨਾਲ ਕੱਢੀ ਜਾਏਗੀ।
ਵਿੱਚ ਵਿੱਚ ਮੈਂ ਨਾ ਸੱਚੀ ਵੀ ਹੈਗੀ ਉਹ ਜਿਹੜੀ ਮੇਥੀ ਸੱਚੀ ਵੀ ਹੈਗੀ ਆ।
ਮੇਥੀ ਵੀ ਹੈ। ਹਾਂ, ਮੇਥੀ ਜਿਹੜੀ ਪਹਿਲੋਂ ਨਹੀਂ ਉ- ਉੱਗੀ, ਹੁਣ ਉਹ ਉੱਗਣ ਡਈ ਹੈ ਨਾ।
ਹੂੰ। ਨੇ ਬੱਚਿਆਂ ਨੂੰ ਛੁੱਟੀਆਂ ਹੋਰ ਵੱਧ ਗਈਆਂ ਹੀ ਹਨਾ, ਚੰਗਾ ਹੋਇਆ।
ਹਾਂ, ਪੰਦਰਾਂ ਪੰਦਰਾਂ ਤਰੀਕ ਤੱਕ ਛੁੱਟੀਆਂ ਹੋਰ ਪਾਤੀਆਂ ਠੰਡ ਦਾ ਕਰਕੇ।
ਠੰਡ ਬੜੀ ਆ ਬਈ, ਵੱਧ ਗਈਆਂ ਛੁੱਟੀਆਂ।
ਠੰਡ ਬੜੀ, ਨਿਆਣੇ ਚੈਨ ਫਿਰ ਵੀ ਨਹੀਂ ਕਰਦੇ, ਸਕੂਲੇ ਹੀ ਸਹੀ ਰਹਿੰਦੇ ਹੀ।
ਫਿਰ ਵੀ ਗੁੱਡੀਆਂ ਵੱਲ ਹੀ ਧਿਆਨ ਰਹਿੰਦਾ ਇਹਨਾਂ ਦਾ।
ਗੁੱਡੀਆਂ ਵਾਲੇ ਛੱਡ ਕੇ ਨਿਆਣੇ ਖਲੋਂਦੇ ਨਹੀਂ। ਇੰਨੀ ਠੰਡ 'ਚ ਵੀ ਕੋਠੇ ਤੇ ਭੱਜੇ ਫਿਰਦੇ।
ਹੂੰ।
ਸਾਡਾ ਜੀ ਨਹੀਂ ਕਰਦਾ ਅੰਦਰੋਂ ਨਿਕਲਣ ਨੂੰ।
ਹਵਾ ਬੜੀ ਆਉਂਦੀ ਕੋਠੇ ਤੇ, ਨਿਆਣਿਆਂ ਨੂੰ ਨੀ ਠੰਡ ਲੱਗਦੀ ਭਰਾ।
ਨਿਆਣੇ ਜ਼ਿਆਦਾ ਗਰਮ ਹੁੰਦੇ ਈ।
ਹੂੰ।
ਨਿਆਣੇ ਜ਼ਿਆਦਾ ਗਰਮ ਹੁੰਦੇ, ਨਿਆਣਿਆਂ ਨੂੰ ਠੰਡ ਲੱਗਦੀ। ਉਹ ਕਹਿੰਦੀਆਂ ਨਿੱਕੀ ਨਿੱਕੀਆਂ ਮੁੰਨੀਆਂ ਸੋਨੀਆ ਦੀਆਂ ਨਾਨੀਆਂ ਨਾ ਅੰਨੀਏ ਸੁਣ ਚੱਲਣਾ ਪਈ।
ਉਹ ਮੈਂ ਸੌਂਚਲ ਵੀ ਪਾ ਦੇਣ ਲੱਗੀ ਵਿੱਚ ਆ ਜਿਹੜੀ। ਅਸੀਂ ਜਦੋਂ ਨਿੱਕੇ ਨਿੱਕੇ ਹੁੰਦੇ ਰਹੇ, ਇਹਨਾਂ ਨੂੰ ਕਲੀਰੇ ਬਣਾਉਣੇ ਇਹਨਾਂ ਦੇ ਮੰਮੀ ਨਿੱਕੇ ਨਿੱਕੇ ਹੋਣਾ ਨਾ, ਤੇ ਆਹ ਬੜੇ ਹੁੰਦੇ ਰਹੇ ਸੀ ਅਹ ਘਾਹ ਦੇ ਵਿੱਚ ਹੋਣੇ ਤੇ ਇਹਨਾਂ ਦੇ ਕਲੀਰੇ ਬਣਾ ਛੱਡਣੇ।
ਕਲੀਰੇ ਬਣਾਉਂਦੇ ਨਿਆਣੇ ਨੇ ਕਈ ਖੇਡਾਂ ਸੀ, ਹੁਣ ਤੇ ਹੁਣ ਕੱਲੇ
ਨਹੀਂ, ਕਲੀਰੇ ਬਣਾਉਂਦੀਆਂ ਕੁੜੀਆਂ, ਨਿੱਕੇ ਨਿੱਕੇ ਹੁੰਦੇ ਰਹੇ ਏਦਾਂ ਹੀ ਬਣਾ ਬਣੂ ਲੈਣੇ, ਕਦੇ ਸਿਰ ਤੇ ਲਮਕਾ ਲੈਂਦੇ, ਕਦੇ ਹੱਥਾਂ ਤੇ ਪਾ ਲੈਣੇ।
ਹੁਣ ਤੇ ਫੋਨ ਹੀ ਰਹਿ ਗਏ ਨੇ ਹੁਣ। ਨਹੀਂ ਤਾਂ ਨਿਆਣਿਆਂ ਦੇ ਆ ਫੋਨਾਂ ਫਾਨਾਂ ਦਾ ਨਹੀਂ ਨਾ ਉਦੋਂ ਰਿਵਾਜ।
ਉਦੋਂ ਫੋਨਾਂ ਦੇ ਰਿਵਾਜ ਕਿੱਥੇ, ਏਦਾਂ ਹੀ ਲਟਰਮ ਪਟਰਮ ਖੇਡਦੇ ਰਹਿੰਦੇ ਹੁੰਦੇ ਆ। ਕਦੇ ਕੁਛ ਖੇਡ ਲਿਆ, ਕਦੇ ਕੁਛ ਖੇਡ ਲਿਆ। ਮੈਂ ਤਾਂ ਅਜੇ ਵੀ ਖੇਡਦੀ ਰਹਿੰਦੀ ਭਾਂਡਿਆਂ ਨਾਲ। ਫੋਨ ਮੈਨੂੰ ਫੜਾਉਂਦੇ ਨਹੀਂ ਹੈਗੇ,
ਫੋਨ ਫੜਾਉਂਦੇ।
ਤੇ ਫੋਨ ਮੈਨੂੰ ਫੜਾਉਂਦੇ ਨੀ, ਬਸ ਵੀਡੀਓ ਬਣਾਉਣ ਵਾਸਤੇ ਦਿੰਦੇ ਆ।
ਹੋਰ ਫੋਨ ਦਾ ਕੰਮ ਵੀ ਕੀ ਹੈ, ਹੋਰ ਦਿਮਾਗ ਖਰਚੀ ਕਰਨੀ।
ਤੇ ਬਾਕੀ ਮੈਨੂੰ ਕਹਿੰਦੇ ਖੇਡਦੀ ਰਹਿ ਹੁਣ ਕੰਮ ਕੁੰਮ ਕਰਕੇ,
ਤੂੰ ਤੇ ਅੱਗੇ ਤੂੰ ਅੱਗੇ ਸ਼ਦੈਣ ਏ, ਫੋਨ ਦੇ ਕੇ ਹੋਰ ਸ਼ਦੈਣ ਕਰਨਾ ਈ।
ਕੰਮ ਕੁੰਮ ਕਰਕੇ ਤੇ ਕਹਿੰਦੇ ਖੇਡਦੀ ਰਹਿ ਹੁਣ।
ਹੂੰ।
ਮੈਨੂੰ ਫੋਨ ਨਹੀਂ ਫੜਾਉਂਦੇ ਤਾਂ ਤੂੰ ਸਾਰਾ ਹੀ ਨੈਟ ਖਾ ਜਾਂਦਾ ਤੇ ਮੈਨੂੰ ਕਹਿੰਦਾ ਤੂੰ ਨਹੀਂ ਤੂੰ ਨਹੀਂ ਚਲਾਉਣਾ ਹੈਗਾ।
ਨੈਟ ਖਾ ਜਾਂਦਾ। ਨੈਟ ਆ ਕਿ
ਨੈਟ ਹੈਗਾ ਪੀਜ਼ਾ ਬਰਗਰ ਇਹ ਜਿਹੜਾ ਖਾ ਜਾਂਦਾ।
ਇੱਧਰ ਪਟਾਕੇ ਖਾ ਗਿਆ ਸਾਰੇ।
ਹਾਂ, ਆ ਮੈਂ ਵੀਡੀਓ ਪਾਈ, ਮੁੰਡੇ ਦੇ ਪਟਾਕੇ ਖਾ ਜਾਂਦੇ ਆਪ, ਕੁੜੀਆਂ ਨੂੰ ਕੰਮ ਡਾ ਦਿੰਦੇ ਕਿ ਜਦੋਂ ਮੈਂ ਦੀਵਾਲੀ ਦੀ ਸਫਾਈਆਂ ਕਰਨ ਦੀ ਆ ਨਾ ਮੰਮੀ, ਪਰ ਕਿਸੇ ਨੇ ਨੋਟਿਸ ਵੀ ਨਹੀਂ ਕੀਤਾ ਹੈਗਾ।
ਤਾਂ ਹੀ ਤੇ ਮੈਂ ਤੈਨੂੰ ਕਿਹਾ ਵੀ ਜੇ ਬਹੁਤਾ ਤੇਰੇ ਕੋਲ ਫੋਨ ਹੈ ਤੂੰ ਤਾਂ ਪਾਗਲ ਹੋ ਜਾਣਾ, ਤਾਂ ਹੀ ਤੈਨੂੰ ਨਹੀਂ ਦਿੰਦੇ।
ਸਹੀ ਗੱਲ।
ਅਸੀਂ ਕਿਹਾ ਥੋੜਾ ਥੋੜਾ ਕੁੜੀ ਦਾ ਦਿਮਾਗ ਜਿਹੜਾ ਤਾਜ਼ਾ ਵੀ ਰਵੇ ਨਾ, ਪਿਛਲੀ ਯਾਦਗਿਰੀ ਨਾ ਨਾ ਭੁੱਲ ਜੇ ਕੁੜੀ ਨੂੰ।
ਹੂੰ ਮੈਨੂੰ ਵੈਸੇ ਸਾਰੀਆਂ ਭੈਣਾਂ ਨੂੰ ਆਦਤ ਸ਼ੁਰੂ ਤੋਂ ਖੇਡਣ ਦੀ, ਭਾਂਡਿਆਂ ਨਾਲ ਖੇਡਦੇ ਰਹਿਣਾ।
ਅੱਜ ਵੈਸੇ ਮੇਰਾ ਇਰਾਦਾ ਹੀ ਸ਼ਿਵਾਨੀ ਮਾਵਾਂ ਦਾਲ ਬਣਾਈ ਨੂੰ ਬੜੇ ਦਿਨ ਹੋ ਗਏ, ਮੈਂ ਕਿਹਾ ਮਾਵਾਂ ਦਾਲ ਬਣਾਵਾਂਗੇ। ਫਿਰ ਮੇਰਾ ਇਰਾਦਾ ਬਦਲ ਗਿਆ ਮੈਣਾ ਵੇਖ ਕੇ।
ਬਾਵਾਂ ਦੀ ਦਾਲ ਆ ਬਣਾ ਲਈਏ, ਆ ਬੜੇ ਪੱਕੀ ਪੱਕਣ ਡੇ, ਮੈਂ ਤਾਂ ਵੇਖ ਕੇ ਆਈ ਹਾਂ।
ਹਾਂ, ਮੈਂ ਕਿਹਾ ਇਹ ਆਹੋ ਮੈਂ ਵੀ ਪੱਕ ਗਈ ਹੈ ਤੇ ਚੱਲ ਬਣਾ ਹੀ ਲੈਨੇ ਆ ਹਨਾ।
ਮੈਂ ਮੰਮੀ ਨੂੰ ਕਵਾਂਗੇ ਨਹੀਂ ਤਾਂ ਬਣਾ ਲਈਏ ਫਿਰ,
ਆਹੋ, ਮੈਂ ਉਤਰਾ ਵੀ ਵੱਡੀ ਹੋਣ ਡਈ ਆ ਨਾ, ਕਿੱਡੀ ਕਿੱਡੀ ਹੋ ਗਈ, ਮੈਂ ਪੱਕ ਹੀ ਜਾਣੀ।
ਨਹੀਂ ਤਾਂ ਕਿਸੇ ਨੂੰ ਕਹਿ ਕੇ ਵਢਾ ਲੈਣੀ, ਤੁਸੀਂ ਵੱਢ ਕੇ ਲੈ ਜਾਓ।
ਹੂੰ, ਆਹੋ, ਇਹ ਲੈ ਇੱਥੇ ਕਹਿ ਝੱਟ ਕਿਸੇ ਨਾ ਕਿਸੇ ਨੇ ਲੈ ਜਾਣੀ।
ਆਹੋ ਵੀ ਲੋਕੀ ਬਣਾ ਲੈਂਦੇ, ਅਸੀਂ ਆ ਮਜ਼ਾਕ ਕਰਦੇ, ਲੋਕੀ ਤਾਂ ਬਣਾ ਲੈਂਦੇ ਆ।
ਹੂੰ, ਗਰਮੀਆਂ 'ਚ ਲੋਕੀ ਇਹੀ ਤੇ ਲੱਭਦੇ ਆ ਹਨਾ ਭੁਰਜੀ ਬਣਾਉਣ ਵਾਸਤੇ।
ਹੂੰ
ਸ਼ਨੀ ਹੁਣ ਬੈਂਗਣ ਵੀ ਉਤਰਾ ਜਿੰਨਾ ਚਿਰ ਤਰੇਲ ਆ ਨਾ ਉਨਾ ਚਿਰ ਨਹੀਂ ਗੱਲ ਬਣਨੀ, ਧੂੜ ਦਾ ਕਰਕੇ ਹਨਾ ਕੁਛ ਸਾਨੂੰ ਚਾਹੀਦਾ ਵੈਸੇ ਤੇ ਨਾ ਲਫਾਫਾ ਪਾ ਦੇਣਾ।
ਹੂੰ ਹਾਏ ਨੀ ਮੈਂ ਪੂਤਨਾ ਮੰਮੀ ਬੜਾ ਸੋਹਣਾ ਲਾਇਆ ਸੀ ਤੇ ਤੂੰ ਪੁੱਟ ਕੇ ਰੱਖ ਦਿੱਤਾ। ਚੱਲ ਜੇ ਨੇ
ਪੂਤਨਾ ਉਹਨੇ ਸਾਰਾ ਵੱਢ ਹੀ ਛੜਿਆ। ਚੱਲ ਕੋਈ ਨੀ, ਪਾਣੀ ਪੂਣੀ ਪਾਵਾਂਗੇ ਫੇਰ ਉੱਗ ਜਾਣਾ, ਉੱਗ ਜਾਂਦਾ ਹੁੰਦਾ ਹੈ ਪੂਛ ਪੂਛਣਾ।
ਫੇਰ ਜਦੋਂ ਗਰਮੀਆਂ ਚ ਆ ਗਿਆ ਫੇਰ ਹੀ ਮਿਲੂਗਾ ਤੇ ਫੇਰ ਹੀ ਲਾਵਾਂਗੇ।
ਮੈਂ ਕੀ ਕਹਿੰਦੀ, ਪੂਛਣਾ,
ਪੂਦਨਾ ਪੂਦਨਾ
ਪੂਤਨਾ ਪੂਤਨਾ ਪੂਤਨਾ।
ਇਹ ਵੀ ਆਵੇ ਚਟਨੀ ਚੁਟਨੀ ਕੁੱਟੀ ਹੈ ਗਰਮੀਆਂ ਚ ਤੇ ਪਾ ਪੁ ਲਈਦਾ।
ਹਾਂ, ਪਰ ਵੀ ਮਜ਼ਾ ਆਉਂਦਾ ਨਾ ਪੂਤਨਾ ਖਾਣ ਦਾ, ਪੂਤਨੇ ਦੀ ਚਟਨੀ ਖਾਣ ਦਾ ਮਜ਼ਾ ਆਉਂਦਾ।
ਹੂੰ ਨਿਸ਼ੀ ਨੂੰ ਬੜੀ ਆਦਤ ਹੁੰਦੀ ਸੀ ਮਿਰਚਾਂ ਮੁਰਚਾਂ ਕੁੱਟ ਕੇ ਤੇ ਫਿਰ ਉਹ ਕਰ ਲੈਣੀ ਆ, ਇਮਲੀ ਲਿਆਉਣੀ, ਇਮਲੀ ਭਿਉਂ ਕੇ ਇਹਨੇ ਗਰਮੀਆਂ ਨੂੰ ਰਸਨਾ ਜਿਹਾ ਬਣਾ ਬਣਾ ਪਿਆਲਦੀ ਰਹਿੰਦੀ ਹੁੰਦੀ ਸੀ ਇਮਲੀ ਦਾ।
ਹੂੰ ਹੂੰ ਭੈਣਾ ਉਹਦੇ ਸਹੁਰੇ ਬੜੀ ਲੂਣ ਮਿਰਚ ਖਾਂਦੇ ਈ ਉਹ।
ਹੂੰ
ਉਹ ਤੇ ਮਿਰਚਾਂ ਤਿੱਖੀਆਂ ਐ ਕਰਾ ਨਾ ਕਰਾਰੀ ਸਬਜ਼ੀ ਖਾਂਦੇ ਤਿੱਖੀ।
ਹੁਣ ਨੀ ਉਹ ਇੰਨੀ ਖਾਂਦੀ। ਹਾਂ ਖਾਂਦੀ ਆ
ਹੂੰ, ਤਿੱਖੀ ਸਬਜ਼ੀ ਖਾਂਦੇ ਆ ਉਹ।
ਨਾਲੇ ਉਹ ਨਹੀਂ ਮਿਰਚ ਛੱਡਦੀ ਹੁੰਦੀ ਹਨਾ।
ਉਹ ਮਿਰਚ ਨੂੰ ਉਹ ਚਾਰ ਨਹੀਂ ਮੁੱਕਣ ਦਿੰਦੀ ਮਿਰਚ ਦਾ।
ਹੂੰ
ਇਹਨੇ ਖਾਣੀ ਹੈ ਰੋਟੀ ਚਾਰ ਨਾਲ, ਮਿਰਚ ਜ਼ਰੂਰ ਲੈਣੀ, ਤੜਕ ਲੈਣੀ ਆ ਤਾਂ ਫਿਰ ਫਰਿੱਜ 'ਚ ਲੁਕਾ ਲੁਕਾ ਰੱਖਦੀ ਰਹਿਣਾ।
ਆ ਇਧਰੋਂ ਡੈਡੀ ਨੇ ਲੈ ਕੇ ਦੇਣੀਆਂ ਤਾਂ ਅਸੀਂ ਤੜਕ ਲੈਂਦੇ ਹੁੰਦੇ ਹਾਂ। ਸਾਡੀਆਂ ਮਿਰਚਾਂ ਬੜੀ ਛੇਤੀ ਮੁੱਕਦੀਆਂ ਰਹੀਆਂ। ਹੁਣ ਮੈਂ ਇੱਕੋ ਵਾਰੀ ਅਚਾਰ ਪਾ ਦਿੱਤਾ ਤਾਂ ਡੱਬੇ ਦੇ ਵਿੱਚ, ਖਾਓ ਐਸ ਕਰੋ।
ਹੂੰ, ਖਾਓ ਤੇ ਐਸ਼ ਕਰੋ।
ਆਹ ਵਿੱਚ ਕਿੱਡੀ ਕਿੱਡੀ ਵੱਡੀ ਆ ਨਾ ਪੱਤੇ।
ਹੂੰ, ਬੂਟਾਂ ਨਾਲ ਵੀ ਕਿਹੜਾ ਨਿੱਘ ਲੱਗਦਾ ਸ਼ਿਵਾਨੀ, ਵੇਲੇ ਬੂਟਾਂ ਨਾਲ ਵੀ ਠੰਡ ਲੱਗਦੀ ਰਹਿੰਦੀ।
ਹਾਏ ਪਰ ਉੱਨ ਦੀਆਂ ਜਰਾਬਾਂ ਮੇਰੀਆਂ ਤਾਂ ਵਿਚਾਰੀਆਂ ਪਾਟ ਗਈਆਂ ਨੇ, ਤਾਂ ਉੱਨ ਦੀਆਂ ਜਰਾਬਾਂ ਨਾਲ ਬੜਾ ਨਿੱਘ ਲੱਗਦਾ ਈ।
ਹੂੰ, ਤੂੰ ਤਾਂ ਬਣਾ ਲੈ, ਤੂੰ ਵਿਹਲੀ ਕੀ ਕਰਦੀ ਰਹਿੰਦੀ?
ਤੁਸੀਂ ਲੈ ਕੇ ਨਹੀਂ ਆਉਂਦੇ ਉੱਨ ਤੇ
ਤੂੰ ਵਿਹਲੀ ਕੀ ਕਰਦੀ ਰਹਿੰਦੀ, ਬਣਾ ਲੈ।
ਉੱਨ ਮੰਗਵਾਉਣੀ ਪੈਣੀ ਆ।
ਸ਼ਿਵਾਨੀ ਬਸ
ਸ਼ਹਿਰ ਗਏ ਹੋਏ ਬੰਦਾ ਕਰ ਲੈਂਦਾ ਹਨਾ।
ਬਣਾ ਲੈਂਦਾ।
ਤਲ ਤੁਲ ਕੇ ਰੱਖ ਦੇਣੀ, ਸਾਫ ਸੁਫ ਕਰਕੇ ਰੱਖ ਦੇਣੀ ਆ, ਫਿਰ ਇਹਦਾ ਮਸਾਲਾ ਬਣਾਵਾਂਗੇ, ਫਿਰ ਸ਼ਾਮਾਂ ਨੂੰ ਤੜਕਾ ਲਾਵਾਂਗੇ। ਤੇ ਇੱਥੇ ਜੀ ਮੈਂ ਅੱਜ ਦੀ ਵੀਡੀਓ the and ਕਰਦੀ ਆ। ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦਬਾ ਦਿਓ।